ਲਓ ਵੀ ਦੋਸਤੋ, Dirba ਸ਼ਹਿਰ ਦੇ ਵਿੱਚ Garry ਇੰਟਰਨੈਸ਼ਨਲ courier service ਤੇ ਅੱਜ ਆਪਾਂ ਪਹੁੰਚੇ ਆ। ਪਹਿਲਾਂ ਤਾਂ ਬਾਈ ਨੂੰ ਸਤਿ ਸ੍ਰੀ ਅਕਾਲ ਬੁਲਾ ਦਿੰਦੇ ਆ। ਕੀ ਹਾਲ ਹੈ ਵੀਰੇ?
ਸਤਿ ਸ੍ਰੀ ਅਕਾਲ।
ਹੋਰ ਠੀਕ ਆ?
ਵਧੀਆ ਜੀ।
ਬਾਈ ਰਿਕਾਰਡ ਤੋੜਤੇ ਬਾਈ ਨੇ ਸਿਰਫ ਇੱਕ ਗੱਲ ਪਿੱਛੇ। ਮੈਂ ਤੁਹਾਨੂੰ ਕਲੀਅਰ ਜਿਹੀ ਗੱਲ ਕਹੂੰਗਾ, ਆਹ ਡੱਬਾ ਕਰੋ ਚੈੱਕ। ਮੈਂ ਤਾਂ ਚਲੋ ਹੁਣ ਆਇਆ ਤੁਹਾਨੂੰ ਦਿਖਾ ਵੀ ਦਿੰਦਾ। ਇਹ ਜਾ ਰਿਹਾ ਹੈ ਆਪਣਾ ਯੂਕੇ, ਠੀਕ ਹੈ, ਇੰਗਲੈਂਡ।
ਯੂਕੇ।
ਤੇ ਤੁਸੀਂ ਯਕੀਨ ਨਹੀਂ ਕਰੋਗੇ, ਬਾਈ ਨੇ ਪੰਜਾਬ ਦੇ ਵਿੱਚ, ਕਹਿਣਾ ਮੈਂ ਆਲ ਪੰਜਾਬ ਦੇ ਵਿੱਚ ਹੈ ਨਾ ਵੀਰੇ?
ਹਾਂ ਜੀ ਹਾਂ, ਆਲ ਪੰਜਾਬ।
ਸਭ ਤੋਂ ਘੱਟ ਖਰਚੇ ਦੇ ਵਿੱਚ ਜੇ ਤੁਸੀਂ ਬਾਹਰ ਸਮਾਨ ਭੇਜਣਾ ਹੈ, ਕੈਨੇਡਾ, ਇੰਗਲੈਂਡ, ਯੂਕੇ, ਅਮਰੀਕਾ, ਮਤਲਬ ਕੋਈ ਮਰਜ਼ੀ ਕੰਟਰੀ। ਤੇ ਦੂਜੀ ਚੀਜ਼ ਸਭ ਤੋਂ ਗੱਲ ਕਰ, ਤੁਸੀਂ ਜਦੋਂ ਕਿਸੇ ਬੰਦੇ ਕੋਲ ਜਾਂਦੇ ਹੋ ਕੁਰੀਅਰ ਕਰਵਾਉਣ, ਜਿਹੜੇ ਕੁਰੀਅਰ ਸਰਵਿਸ ਨੇ ਉਹਨਾਂ ਕੋਲ ਨਾ ਇੱਕ ਵਰਡ ਹੁੰਦਾ ਹੈ, ਉਹ ਕਹਿੰਦੇ ਹੁੰਦੇ ਨੇ ਵੀ ਅਸੀਂ ਉਹ ਟੈਕਸ ਲਵਾਉਣ ਦੇਣਾ ਹੈ, ਜਾਂ ਇੱਕ ਉਹ ਕਹਿੰਦੇ ਹੁੰਦੇ ਨੇ ਕਿ ਆਪਣਾ ਹਾਂ, ਇੰਪੋਰਟਡ ਕਸਟਮ ਡਿਊਟੀ ਵੀ ਕਹਿੰਦੇ ਆ।
ਇੰਪੋਰਟ ਡਿਊਟੀ ਹੁੰਦੀ ਆ। ਕਸਟਮ ਡਿਊਟੀ ਵੀ ਕਹਿੰਦੇ।
ਉਹਦੇ ਵਿੱਚ ਵੀ ਉਹ ਲੋਕਾਂ ਨੂੰ ਵੱਢ ਦਿੰਦੇ ਨੇ। ਤੇ ਬਾਈ ਗੈਰੀ ਦੀ ਗੱਲ ਘੈਂਟ ਲੱਗੀ ਮੈਨੂੰ, ਕਹਿੰਦਾ ਬਾਈ ਮੈਂ ਕਸਟਮ ਡਿਊਟੀ ਲੱਗਣ ਹੀ ਨਹੀਂ ਦਿੰਦਾ ਹੈ।
ਹਾਂਜੀ, ਕਸਟਮ ਡਿਊਟੀ ਨਹੀਂ ਲੱਗੂਗੀ ਜੀ।
ਇਹ ਮਤਲਬ ਹੈਰਾਨ ਕਰਨ ਵਾਲੀ ਗੱਲ ਹੈ।
ਹਾਂਜੀ।
ਤੇ ਦੂਜੀ ਗੱਲ ਕਹਿੰਦਾ ਬਾਈ ਮੈਂ ਉਹ ਪੈਸਿਆਂ ਦੇ ਵਿੱਚ ਤੁਹਾਡਾ ਸਮਾਨ ਬਾਹਰ ਭੇਜ, ਜਿਵੇਂ ਲੋਕ ਯਾਰ ਹਨਾ ਕਿਲੋ ਦੇ ਮਗਰ ਵਧੀਆ ਪੈਸੇ ਲੈ ਲੈਂਦੇ ਹਨਾ, 7-8 ਕਿਲੋ ਦਾ ਲੋਕ ਤਾਂ 7-7, 8-8 ਹਜ਼ਾਰ ਰੁਪਏ ਲੈ ਲੈਂਦੇ ਨੇ ਬਾਈ।
ਹਾਂਜੀ ਹਾਂਜੀ,
ਆਰਾਮ ਜੀ ਨਾਲ, ਨਾਰਮਲ ਜਿਹੀ ਗੱਲ ਹੈ। ਬਾਈ ਕਹਿੰਦਾ ਮੇਰਾ ਖੁੱਲਾ ਚੈਲੰਜ ਹੈ, ਤੁਸੀਂ ਕਿਹੜੇ ਮਰਜ਼ੀ ਦੇਸ਼ 'ਚ ਸਮਾਨ ਭੇਜਣਾ ਹੈ, ਪਹਿਲਾਂ ਭਾਵੇਂ ਕਿਤੇ ਮਰਜ਼ੀ ਰੇਟ ਪਤਾ ਕਰ ਲਿਓ, ਕਿਤੇ ਮਰਜ਼ੀ ਜਿਹੜੇ ਬੰਦੇ ਬਾਹਰ ਸਮਾਨ ਭੇਜਦੇ ਨੇ ਓਵਰਆਲ ਪੁੱਛਿਓ ਪਹਿਲਾਂ ਉਹਨਾਂ ਨੂੰ, ਮੇਰੀ ਕਸਟਮ ਡਿਊਟੀ ਲੱਗੂਗੀ ਨਹੀਂ ਲੱਗੂਗੀ, ਮੈਨੂੰ ਟੈਕਸ ਕਿੰਨਾ ਪਊਗਾ, ਟੋਟਲ ਓਵਰਆਲ ਇੰਨੇ ਕਿਲੋ ਦੇ ਇੰਨੇ ਪੈਸੇ ਲੱਗਣਗੇ। ਉਦੋਂ ਬਾਅਦ ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ ਨਾ, ਗੈਰੀ ਬਾਈ ਦਾ ਹੈ। Dirba ਸ਼ਹਿਰ ਦੇ ਵਿੱਚ ਬਾਈ ਦਾ ਆਫਿਸ ਹੈ। ਇਹ ਨਹੀਂ ਹੈਗਾ ਵੀ ਇਕੱਲਾ Dirba ਵਾਸੀਆਂ ਦੇ ਲਈ ਸਮਾਨ ਬਾਹਰ ਭੇਜੂਗਾ, ਆਲ ਪੰਜਾਬ 'ਚ ਤੁਸੀਂ ਕਿਤੇ ਵੀ ਜਗ੍ਹਾ ਤੇ ਹੋ, ਤੁਸੀਂ ਸਮਾਨ ਬਾਹਰ ਭੇਜਣਾ ਹੈ ਜਾਂ ਇੰਡੀਆ ਦੇ ਵਿੱਚ ਹੀ ਕਿਤੇ ਭੇਜਣਾ ਹੈ, ਪਹਿਲਾਂ ਰੇਟ ਪਤਾ ਕਰ ਲਿਓ। ਉਦੋਂ ਬਾਅਦ ਦਿੱਤੇ ਨੰਬਰ ਤੇ ਕਾਲ ਕਰਕੇ ਸਿਰਫ ਇਹ ਪੁੱਛੋ ਸਾਡਾ ਇੰਨਾ ਕਿਲੋ ਵਜਨ ਅਸੀਂ ਬਾਹਰ ਭੇਜਣਾ, ਸਾਨੂੰ ਕਿੰਨੇ ਪੈਸੇ ਪਊਗਾ, ਠੀਕ ਹੈ। ਕਸਟਮ ਡਿਊਟੀ ਲੱਗਣ ਕਿਸੇ ਤੇ ਨਹੀਂ ਦਿੰਦਾ, ਪਹਿਲਾਂ ਦੱਸ ਦੇਣਾ। ਜੇ ਬਾਈ ਜੀ ਕਈ ਵਾਰ ਆਪਣੇ ਜਿਹੜਾ ਮੈਂ Dirba 'ਚ ਤਾਂ ਆਪਣੀ ਸ਼ਾਪ ਹੈਗੀ ਹੈ, ਇਹ ਸਾਰੇ ਜਿੰਨੇ ਵੀ ਦੇਖ ਰਹੇ ਨੇ ਵੀਡੀਓ ਆਪਣੇ ਕਈ ਵਾਰ ਲਾਗੇ Dirbe ਏਰੀਆ ਦੇ ਹੁੰਦੇ ਨੇ, ਜਿਵੇਂ ਆਪਣੇ ਪੇਂਡੂ ਏਰੀਆ ਬਾਹਲਾ ਜ਼ਿਆਦਾ ਆ ਗਿਆ ਹਨਾ,
ਉਹਨਾਂ ਨੂੰ ਵੀ ਸਪੈਸ਼ਲ ਆਫਰ ਦਿੱਤੇ ਜਾਣਗੇ।
ਦੁਕਾਨਦਾਰਾਂ ਨੂੰ ਸਪੈਸ਼ਲ।
ਸਪੈਸ਼ਲ।
ਉਹ ਫਿਰ ਹੁਣ ਤੁਸੀਂ ਦੱਸ ਦਿਓ।
ਜਿਹੜੇ ਡੇਲੀ ਕੁਰੀਅਰ ਕਰਦੇ ਨੇ ਦੁਕਾਨਦਾਰ, ਜਿਨ੍ਹਾਂ ਦੀ ਕੱਪੜੇ ਦੀ ਸ਼ੋਪ ਆ, ਕੋਈ ਕੋਸਮੈਟਿਕ ਦੀ ਸ਼ੋਪ ਆ, ਜੁੱਤਿਆਂ ਦੀ ਸ਼ੋਪ ਆ, ਉਹਨਾਂ ਲਵੇ ਆਰਡਰ ਆਉਂਦੇ ਨੇਗੇ।
ਹਾਂ ਹਾਂ ਉਹਨਾਂ ਕੋਲ ਤਾਂ ਬਾਈ ਫਿਰ ਆਰਡਰ ਤੁਸੀਂ ਐ ਮੰਨ ਕੇ ਚੱਲੋ, ਜਿਹੜੇ ਵੀਰ ਬਾਈ ਕੱਪੜੇ ਵਾਲੇ, ਬੂਟਾਂ ਵਾਲੇ ਜਾਂ ਹੋਰ ਸਮਾਨ, ਤੁਹਾਨੂੰ ਪਤਾ ਹੁਣ ਬਾਹਰ ਵੀ ਜਾਂਦਾ, ਆਰਡਰ ਆਉਂਦਾ ਉਹਨਾਂ ਕੋਲ, ਤੁਸੀਂ ਵੀ ਭੇਜਦੇ ਹੋਗੇ ਬਾਈ, ਜਿੰਨੇ ਦੁਕਾਨਦਾਰ ਆਪਣੀ ਵੀਡੀਓ ਦੇਖ ਰਹੇ ਨੇ ਭੇਜਦੇ ਹੋਣਗੇ, ਤੇ ਉਹਨਾਂ ਨੂੰ ਸਪੈਸ਼ਲ ਡਿਸਕਾਊਂਟ
ਹੂੰ ਹਾਂਜੀ ਹਾਂਜੀ। ਉਹਨਾਂ ਨੂੰ ਆਮ ਕਸਟਮਰਾਂ ਨਾਲੋਂ ਸਪੈਸ਼ਲ ਡਿਸਕਾਊਂਟ ਦਿੱਤੇ ਜਾਣਗੇ, ਕਿਉਂਕਿ ਉਹ ਡੇਲੀ ਕੁਰੀਅਰ ਕਰਦੇ ਨੇ, ਡੇਲੀ ਕੁਰੀਅਰ ਕਰਦੇ ਨੇ।
ਡੇਲੀ ਕੁਰੀਅਰ ਕਰਦੇ ਨੇ। ਤੇ ਜੇ ਹੁਣ ਬਾਈ ਮੁੱਕਦੀ ਗੱਲ ਇਹ ਵੀ ਹੈ, ਨੰਬਰ ਮੈਂ ਸਕਰੀਨ ਤੇ ਤੇਰਾ ਤਾਂ ਲਾ ਰੱਖਿਆ, ਦੇਖ ਦਾੜ ਦਾੜ ਦੇ ਫੋਨ ਵੀ ਆਣਗੇ, ਕੱਲ ਨੂੰ ਇਹ ਨਾ ਕਹਿ ਦੀ ਬਾਈ ਮੇਰੇ ਕੋਲ ਉਲਾਂਭਾ ਆ ਜਾਊਗਾ ਬਾਈ ਬੰਦਾ ਫੋਨ ਨਹੀਂ ਚੱਕ ਰਿਹਾ।
ਹਾਂਜੀ। ਨਹੀਂ, ਨਾ ਨਾ ਜੀ, ਫੋਨ ਆਪਣੇ ਚੱਕਾਂਗੇ ਜੀ, ਫੋਨ ਵੀ ਚੱਕਾਂਗੇ, ਰਿਪਲਾਈ ਵੀ ਕਰਾਂਗੇ WhatsApp ਦੇ ਉੱਪਰ, ਤਾਂ ਪੂਰਾ ਪੂਰਾ ਪ੍ਰੋਪਰ ਸਪੋਰਟ ਕਰਾਂਗੇ ਜੀ ਅਸੀਂ ਕਸਟਮਰ।
ਠੀਕ ਹੈ, ਸਪੋਰਟ ਕਰਨੀ ਹੈ।
ਹਾਂ ਜੀ,
ਤੇ ਦੂਜੀ ਗੱਲ, ਕਈ ਵਾਰ ਆਪਣੇ ਚਲੋ ਕਹਿੰਦੇ ਨਾ ਬਾਈ ਬਾਈ ਦੀ ਦੁਕਾਨ ਤੇ ਜਾ ਕੇ ਆਪਾਂ ਕੁਰੀਅਰ ਕਰਵਾ ਦਈਏ, ਆਪਣਾ ਐਡਰੈਸ ਪ੍ਰੋਪਰ ਆਣਾ ਹੋਵੇ ਕਿਸੇ ਨੇ, ਕਿੱਥੇ ਪਊਗਾ?
ਹਾਂਜੀ ਹਾਂਜੀ ਹਾਂਜੀ। ਐਡਰੈਸ ਪ੍ਰੋਪਰ ਹੈਗਾ ਜੀ ਆਪਣਾ ਗਾਮੜੀ ਰੋਡ ਆ, Dirba ਸ਼ਹਿਰ ਦੇ ਵਿੱਚ ਹੈਗਾ। ਗਾਮੜੀ ਰੋਡ ਤੇ ਆਵਾਂਗੇ, DTDC courier service, Garry courier service ਦੇ ਨਾਂ ਤੇ ਆਪਣੀ ਸ਼ੋਪ ਆ।
ਚਲੋ ਗਾਮੜੀ ਰੋਡ ਤੁਹਾਨੂੰ ਮੈਂ ਵੀ ਦੱਸਦਾ, ਕਈਆਂ ਨੂੰ ਜਿਹੜੇ ਥੋੜੇ ਬਹੁਤ ਪਤਾ ਨਹੀਂ ਹੁੰਦਾ, ਆਪਣੇ ਨਾ ਕਚਹਿਰੀਆਂ ਰੋਡ ਵੱਸਦਾ, ਦਿੜਬੇ ਤੋਂ ਕਚਹਿਰੀਆਂ ਨੂੰ ਜਾਂਦੇ ਹੋਏ ਸੱਜੇ ਹੱਥ ਬਾਈ ਦੀ ਆਹ ਸ਼ਾਪ ਆ। ਤੁਹਾਨੂੰ ਬਾਹਰ ਮੈਂ ਸਟਾਰਟਿੰਗ 'ਚ ਦਿਖਾ ਦਿੱਤੀ ਸੀਗੀ, ਬਾਕੀ ਸਕਰੀਨ ਤੇ ਨੰਬਰ ਵੀ ਚੱਲਦਾ। ਤੇ ਬਾਈ ਕਈ ਨਾ ਜਿਹੜੇ ਕੁਰੀਅਰ ਭੇਜ ਦਿੰਦੇ ਨੇ, ਜਿਵੇਂ ਪੰਜੀਰੀ, ਖੋਆ, ਘਿਓ, ਇਹ ਜਾਂਦਾ ਨਹੀਂ ਬਾਹਰ?
ਖੋਆ, ਪੰਜੀਰੀ ਸਭ ਕੁਝ ਚਲਾ ਜਾਊਗਾ ਜੀ, ਅਚਾਰ ਵਗੈਰਾ।
ਕੱਲ੍ਹ ਨੂੰ ਇਹ ਨਾ ਹੋਵੇ ਏਅਰਪੋਰਟ ਵਾਲੇ ਉਹ ਖੜ ਕੇ ਆਪੇ ਖਾ ਰਹੇ ਹੋਣ।
ਨਹੀਂ, ਇਸ ਤਰ੍ਹਾਂ ਦੀ ਕੋਈ ਉਹ ਨਹੀਂ ਹੋਊਗੀ।
ਦੇਖ ਲੈ।
ਨਹੀਂ ਜੀ।
ਜ਼ਿੰਮੇਵਾਰੀ ਵਾਲਾ ਕੰਮ ਹੈ।
ਹਾਂ, ਪੂਰੀ ਜ਼ਿੰਮੇਵਾਰੀ।
ਪਤਾ ਕਈ ਵਾਰ ਕਈ ਹੁੰਦਾ ਜਿਹੜੇ ਆਪਣੇ ਵੀਰ ਆਪਦੇ ਬੱਚਿਆਂ ਲਈ ਜਿਵੇਂ ਘਿਓ ਭੇਜਤਾ, ਪੰਜੀਰੀ ਭੇਜਤਾ, ਹਨਾ?
ਹਾਂਜੀ।
ਤੇ ਉਹ ਕੀ ਕਰਦੇ ਨੇ, ਏਅਰਪੋਰਟ ਤੇ ਰੋਕ ਲੈਂਦੇ ਨੇ।
ਹਾਂਜੀ।
ਹਨਾ?
ਕਸਟਮ ਡਿਊਟੀ ਵਾਲੇ।
ਜਾਂ ਕਈ ਵਾਰ ਕੀ ਕਰਦੇ ਨੇ, ਜਿਹੜੇ ਬੰਦੇ ਭੇਜਦੇ ਨੇ ਉਹਨਾਂ ਉੱਤੇ ਕਸਟਮ ਡਿਊਟੀ ਲੈ ਲੈਂਦੇ ਨੇ, ਫਿਰ ਉਹ ਉੱਥੇ ਹੀ ਫਸਿਆ ਰਹਿ ਜਾਂਦਾ, ਤੁਹਾਨੂੰ ਪਤਾ ਨਾ ਇੱਧਰ ਦਾ ਨਾ ਉੱਧਰ ਦਾ, ਥੋੜੇ ਪੈਸੇ ਵੀ ਖਰਾਬ ਹੋ ਗਏ।
ਹਾਂਜੀ।
ਤੇ ਆਪਾਂ ਭੇਜ ਦਾਂਗੇ?
ਹਾਂ, ਆਪਾਂ ਭੇਜ ਦਾਂਗੇ।
ਪੱਕੀ ਗੱਲ ਹੈ?
ਪੱਕੀ ਗੱਲ ਹੈ, ਐਨ ਪ੍ਰੋਪਰ ਘਰ ਤੱਕ ਪਹੁੰਚਾਉਣ ਦੀ ਸਹੀ ਸਲਾਮਤ ਜ਼ਿੰਮੇਵਾਰੀ ਉਹ ਮੇਰੀ ਖੁਦ ਦੀ ਹੋਊਗੀ।
ਠੀਕ ਹੈ।
ਹਾਂਜੀ, ਸਾਰੇ
ਬਾਈ ਹੋ ਸਕੇ ਤਾਂ ਬਾਈ ਖੁਦ ਜਾ ਕੇ ਕੁਰੀਅਰ ਕਰਿਆਊਗਾ, ਹੋਰ ਦੱਸ, ਕੋਈ ਚੱਕਰ ਨਹੀਂ। ਮਤਲਬ ਬਾਈ ਦਾ ਵਧੀਆ ਕੰਮ ਆ, ਠੀਕ ਹੈ, ਘੱਟ ਖਰਚੇ। ਬਸ ਮੇਰਾ ਵੀਡੀਓ ਬਣਾਉਣ ਦਾ ਇਹੀ ਹੁੰਦਾ ਹੈ, ਜਿੰਨੇ ਵੀ ਆਪਣੇ ਵੀਰ ਭਾਈ ਦੇਖਦੇ ਹੁੰਦੇ ਨੇ ਉਹਨਾਂ ਦਾ ਯਾਰ ਚਾਰ ਪੈਸੇ ਬਚ ਜਾਣ, ਠੀਕ ਹੈ, ਇਦੂੰ ਵਧੀਆ ਗੱਲ ਕੀ ਹੈ। ਤੇ ਦੂਜੀ ਗੱਲ, ਓਹਲਾ ਬਹੁਤ ਹੁੰਦਾ ਚੀਜ਼ਾਂ, ਤੁਹਾਨੂੰ ਪਤਾ ਹੈ, ਬਟ ਇਹ ਬਾਈ ਕਹਿੰਦਾ ਹੈ ਕਿ ਮੈਂ ਸਿਰਫ ਮੇਰੀ ਦਿਹਾੜੀ ਪਾਣੀ ਹੁੰਦੀ ਹੈ, ਜੋ ਮੇਰੇ ਬਣਦੇ ਖਰਚੇ ਨੇ, ਹਨਾ?
ਹਾਂਜੀ।
ਇਹਨੂੰ ਛੱਡ ਕੇ।
ਹਾਂਜੀ।
ਬਾਕੀ ਬਾਈ ਕਹਿੰਦਾ ਮੈਂ ਲੁੱਟ ਖੋਹ ਵਾਲਾ ਕੰਮ ਨਹੀਂ ਚਲਾ ਰੱਖਿਆ। ਵਧੀਆ ਗੱਲ ਤਾਂ ਇਹਦੀ ਆਹ ਲੱਗੀ ਮੈਨੂੰ।
ਹਾਂਜੀ।
ਬਾਕੀ ਵੀਰੇ ਸਕਰੀਨ ਤੇ ਨੰਬਰ ਚੱਲ ਰਿਹਾ, ਸਮਾਨ ਵੀਰੇ ਕਿਸੇ ਵੀ ਤਰ੍ਹਾਂ ਦਾ ਹੋਵੇ।
ਹਾਂਜੀ, ਕਿਸੇ ਵੀ ਤਰ੍ਹਾਂ ਦਾ, ਖਾਣ ਪੀਣ ਦਾ ਹੋਵੇ, ਚੱਪਲ, ਕੱਪੜੇ, ਕੁਝ ਵੀ, ਆਪਾਂ ਜੋ ਵੀ ਚੀਜ਼ਾਂ ਰੈਗੂਲਰ ਯੂਜ਼ ਕਰਦੇ ਆ ਆਪਾਂ, ਦਾਲਾਂ, ਸਬਜ਼ੀਆਂ, ਮਸਾਲੇ, ਕਿਸੇ ਵੀ ਤਰ੍ਹਾਂ ਦਾ ਕੋਈ ਕੱਪੜਾ ਗਾ, ਜੁੱਤੇ ਨੇ, ਚੱਪਲਾਂ ਨੇ ਗੀਆਂ, ਕੋਈ ਇਲੈਕਟ੍ਰੋਨਿਕ ਆਈਟਮ ਆ, ਹੇਅਰ ਡਰਾਇਰ ਆ ਗਈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆਈਟਮ ਆ।
ਕੋਈ ਵੀ ਆਈਟਮ ਕਿਸੇ ਵੀ ਤਰ੍ਹਾਂ ਦੀ ਤੇ ਕਿਹੜਾ ਮਰਜ਼ੀ ਦੇਸ਼।
ਹਾਂ, ਕਿਹੜਾ ਮਰਜ਼ੀ ਦੇਸ਼।
ਲਓ ਜੀ, ਸਕਰੀਨ ਤੇ ਨੰਬਰ ਤੇ ਨਾਲ ਚਲਾਤਾ ਬਾਈ ਦਾ ਆਪਾਂ address, Garry international courier service, ਸ਼ਹਿਰ Dirba ਦੇ ਵਿੱਚ ਬਾਈ ਦਾ ਆਫਿਸ ਹੈ। ਜਿਨ੍ਹਾਂ ਨੇ ਉਰੇ ਆਣਾ ਉਰੇ ਆ ਜਾਓ, ਜਿਨ੍ਹਾਂ ਨੇ ਫੋਨ ਤੇ ਗੱਲ ਕਰ ਲਈ ਹੈ, ਆਪਣੇ ਸਮਾਨ ਭੇਜਣਾ ਹੈ, ਗੱਲ ਵੀ ਕਰ ਸਕਦਾ ਹੈ। ਬਾਕੀ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕੰਮ ਦੀਆਂ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਤੁਹਾਨੂੰ ਪਤਾ ਹੈ ਹਰ ਤੀਜੇ ਚੌਥੇ ਘਰੇ ਬੱਚਾ ਬਾਹਰ ਗਿਆ ਹੋਇਆ ਹਨਾ।
ਹਾਂ ਜੀ ਹਾਂ।
ਉਹਨਾਂ ਨੂੰ ਸਮਾਨ ਦੀ ਜ਼ਰੂਰਤ ਪੈਂਦੀ ਪੈਂਦੀ, ਆਪਾਂ ਭੇਜਦੇ ਵੀ ਰਹਿੰਦੇ ਹਾਂ, ਠੀਕ ਹੈ। ਤਾਂ ਕਰਕੇ ਇਹ ਬਾਈ ਮਤਲਬ ਤੁਹਾਡੇ ਪੈਸੇ ਬਚਾ ਦੂਗਾ ਤੇ ਵਧੀਆ ਚੀਜ਼ ਹੈ ਯਾਰ ਹਨਾ। ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੇ ਵਧੀਆ ਲੱਗੀ ਬਾਈ ਅੱਜ ਦੀ।